ਸੰਡੇ ਆ ਨਾ।
ਅੱਛਾ, ਸੰਡੇ ਆ, ਪਰ ਈਸਟਰ ਵੀਕਐਂਡ।
ਹਾਂ, ਇਸ ਵੀਕਐਂਡ ਚੱਲਦਾ।
ਹਾਂਜੀ, ਲਓ ਜੀ, ਸਰਦਾਰ ਸਾਹਿਬ ਜੀ ਕੋਲ ਪਹੁੰਚ ਚੁੱਕੇ ਆ। ਕੀ ਹਾਲ ਆ ਜੀ?
ਬਸ ਠੀਕ।
ਕੈਮ ਹੋ ਜੀ?
ਹਾਂਜੀ ਹਾਂਜੀ।
ਆਹ ਆਪਣੀ ਸਿਕਿਉਰਿਟੀ ਲਈ ਖੜਾ ਲੱਗੀ ਪੂਰੀ ਉੱਪਰ।
ਲੇਅਰ ਲੱਗ ਗਈ। ਇਹ ਹੁਣ ਚੈਂਬਰ 'ਚ ਪਾਏ ਹੋਏ ਸੀ, ਚੈਂਬਰ 'ਚੋਂ ਕੱਢ ਲਏ।
ਜਿਹੜੇ ਆਹ ਇਹਦੇ ਵਿੱਚ ਰਹਿੰਦੀ ਆ, ਆਹ ਜਿਹੜੇ ਤਿੰਨ ਆਹ ਚੈਂਬਰ ਆ, ਇਹ 'ਚ ਬਣਿਆ ਤਣੇ।
ਇਹਦੇ ਵਿੱਚ। ਹਾਂ, ਫਿਰ ਉੱਥੇ ਪੱਕੇ ਕਰ ਦੇਣੇ ਆ।
ਤੇ ਇੱਕ ਵਾਰੀ 'ਚ ਕਿੰਨੇ ਟਾਇਰ ਜਾਂਦੇ ਚੈਂਬਰ? ਆਹ ਵਿਚਾਲੇ ਵਾਲਾ ਸਾਰਿਆਂ ਨਾਲੋਂ ਵੱਡਾ ਲੱਗਦਾ। ਇੱਕੀ ਟਾਇਰ ਇਹਦੇ ਵਿੱਚ ਇੱਕ ਵਾਰੀ 'ਚ ਇੱਕੀ ਟਾਇਰ ਚੱਲ ਜਾਂਦੇ ਆ ਜੀ, ਤੇ ਨਵੇਂ ਬਣ ਜਾਂਦੇ ਆ। ਲਓ ਜੀ, ਪਹੁੰਚ ਗਏ ਸੀਗੇ ਵਰਕਸ਼ਾਪ ਤੇ, ਤੇ ਹੁਣ ਪ੍ਰਸ਼ਾਦਾ ਤੁਹਾਡੇ ਸਾਹਮਣੇ ਆ। ਆਉਂਦਿਆਂ ਨੂੰ ਪ੍ਰਸ਼ਾਦਾ ਕਹਿੰਦੇ ਪਹਿਲਾਂ ਖਾ, ਫੇਰ ਗੱਲ ਗਲੀ ਕਰਨੀ ਆ। ਤੇ ਹੁਣ ਮੈਂ ਲੱਗਿਆ ਖਾਣ। ਤੁਸੀਂ ਖਾ ਲਿਆ ਡੈਡੀ?
ਖਾ ਲਿਆ, ਖਾ ਲਿਆ, ਬਹੁਤ ਸਵਾਦ।
ਤੇ ਆ ਸਾਰੀਆਂ ਫੈਕਟਰੀਆਂ ਹੀ ਫੈਕਟਰੀਆਂ ਜੀ, ਇੱਧਰ ਫੈਕਟਰੀਆਂ ਹੀ ਫੈਕਟਰੀਆਂ, ਬਹੁਤ ਫੈਕਟਰੀਆਂ। ਇਹ 'ਚ ਤੁਸੀਂ ਦੇਖੇ ਟਾਇਰ ਕਿਵੇਂ ਬਣਦੇ ਆ, ਕਿਵੇਂ ਪੁਰਾਣੇ ਐਕਸਪਾਇਰ ਟਾਇਰ ਨੂੰ ਨਵਾਂ ਨਵੀਂ ਜਾਨ ਦੇ ਦਿੱਤੀ ਜਾਂਦੀ ਆ। ਇਹ ਤੁਸੀਂ ਲਓ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਮੈਂ ਗਿਆ ਸੀ ਮੰਮੀ ਹੁਣਾਂ ਦੇ ਰੂਮ ਦੇ ਵਿੱਚ ਤੇ ਮੈਂ ਲੈ ਕੇ ਆਇਆ ਫਰੂਟ, ਕੋਕੋਨਟ, ਪਾਈਨਐਪਲ ਤੇ ਔਰੇਂਜ। ਥੋੜਾ ਬਹੁਤਾ ਖਾਣੇ ਆ ਤੇ ਵੀਡੀਓ ਕਰ ਰਿਹਾ ਸੀ ਐਡਿਟ। ਦੋ ਦਿਨ ਤੋਂ ਮੇਰਾ ਵਲੌਗ ਨਹੀਂ ਆਇਆ ਤੇ ਹੁਣ ਵਲੌਗ ਪਾਉਣਾ ਅੱਜ ਜਾ ਕੇ। ਤੇ ਡੇਟ ਅੱਜ ਹੋ ਚੁੱਕੀ ਆ, ਡੇਟ ਕਿੰਨੀ ਆ ਅੱਜ ਮੈਨੂੰ ਤਾਂ ਯਾਦ ਵੀ ਨਹੀਂ, ਵੀਹ ਤਰੀਕ ਹੋ ਗਈ ਆ। ਸੋ ਮੈਨੂੰ ਨਹੀਂ ਪਤਾ ਵਲੌਗ ਕਦੋਂ ਅਪਲੋਡ ਹੋਊਗਾ, ਪਰ ਅੱਜ ਵੀਹ ਤਰੀਕ ਹੋ ਗਈ ਆ। ਅੱਜ ਰਿਸੈਪਸ਼ਨ ਪਾਰਟੀ ਵਾਲਾ ਦਿਨ ਆ। ਲਓ ਵੀ, ਨੈਰੋਬੀ ਦਾ ਮੌਸਮ ਅੱਜ ਬੱਦਲਵਾਈ ਵਾਲਾ ਸੋਹਣਾ ਮੌਸਮ ਆ, ਮੀਂਹ ਵਾਲਾ ਨਹੀਂ, ਬੱਦਲ ਆ ਥੋੜੇ ਥੋੜੇ। ਤੇ ਮੈਂ ਨਿਕਲ ਗਿਆ ਬਾਜ਼ਾਰ ਵੱਲ ਨੂੰ। ਅੱਜ ਤੁਹਾਨੂੰ ਪੂਰਾ ਜਿੱਥੇ ਕਹੀਏ ਵੀ ਬਿਜ਼ਨਸ ਬਾਜ਼ਾਰ ਆ, ਜਿੱਥੇ ਆਪਣੇ ਪੰਜਾਬੀਆਂ ਦਾ ਕੰਮ ਹੈ, ਵੱਡੀਆਂ ਵੱਡੀਆਂ ਦੁਕਾਨਾਂ, ਵਰਕਸ਼ਾਪਾਂ, ਉਹ ਦਿਖਾਵਾਂਗੇ। ਤੇ ਮੌਸਮ ਬਹੁਤ ਸੋਹਣਾ ਅੱਜ, ਦੇਖੋ ਕਾਲੇ ਕਾਲੇ ਬੱਦਲ, ਐ ਨਜ਼ਾਰਾ ਆਇਆ ਪਿਆ। ਪਿੱਛੇ ਮੇਰੇ ਟੈਂਪਲ ਨਿਕਲੂਗਾ ਆਪਣੇ, ਜੈ ਸ਼੍ਰੀ ਰਾਮ। ਤੇ ਅੱਗੇ ਉਹ ਦਿਖਾਉਣਾ ਤੁਹਾਨੂੰ ਵਿਊ ਪਰਲੇ ਪਾਸੇ ਨੂੰ, ਬਹੁਤ ਸੋਹਣਾ ਲੱਗ ਰਿਹਾ ਅੱਜ ਮੈਂ ਵੀ ਤੇ ਵਿਊ ਵੀ। ਲਓ ਜੀ, ਚੈੱਕ ਕਰੋ। ਆਹ ਵੀ ਬਿਲਡਿੰਗ ਸੋਹਣੀ ਆ ਨੈਰੋਬੀ ਦੀ, ਜਿਹੜੀ ਆ ਖੱਬੇ ਪਾਸੇ ਆ, ਲੈਫਟ ਸਾਈਡ ਤੇ। ਬ੍ਰਿਜ ਆ ਗਿਆ ਮੂਰੇ, ਇਹ ਹੁਣ ਦਿਸੂਗੀ। ਆਹ ਦੇਖੋ, ਇਹ ਬਿਲਡਿੰਗ ਬਹੁਤ ਸੁੰਦਰ ਹੈ। ਆਹ ਤਾਂ ਕੋਈ ਇੱਥੋਂ ਦਾ ਵਾਹਵਾ ਹੀ ਪੁਰਾਣਾ ਮਾਲ ਬਣਿਆ ਲੱਗਦਾ ਆਹ ਗੇਟਵੇ ਮਾਲ। ਮਤਲਬ ਸਾਰੇ ਨਾਲੋਂ ਪਹਿਲੀਆਂ 'ਚ ਇਹ ਖੁੱਲਿਆ ਹੋਣਾ ਤੇ ਅੱਜ ਸਾਰਿਆਂ ਨਾਲੋਂ ਪੁਰਾਣਾ ਇਹ ਹੋ ਗਿਆ ਹੋਣਾ।
ਆ ਸਾਹਮਣੇ ਵੀ ਫੈਕਟਰੀਆਂ ਹੀ ਆ, ਉਹ ਕ੍ਰਾਸ ਦਾ ਰੋਡ। ਪਿੱਛੇ ਬੱਦਲ ਯਾਰ, ਸੱਚੀ ਬੱਦਲ ਬਹੁਤ ਸੋਹਣੇ ਲੱਗ ਰਹੇ ਆ, ਬਹੁਤ ਜ਼ਿਆਦਾ। ਅੱਛਾ ਵੈਦਰ ਆ, ਅੱਛਾ। ਜੇ ਧੁੱਪ ਨਿਕਲੀ ਹੁੰਦੀ ਹੁਣ ਚੀਕਾਂ ਵੱਜੀਆਂ ਹੋਣੀਆਂ ਸੀ। ਲਓ ਵੀ ਪੂਰੇ ਇੰਡਸਟਰੀਅਲ ਏਰੀਆ 'ਚ ਪਹੁੰਚ ਗਏ, ਜਮਾਂ ਦੁਕਾਨਾਂ ਹੀ ਆ। ਉਹ ਮੈਨੂੰ ਦੱਸ ਕੇ ਡੈਡੀ ਹੁਣੇ ਖੜੇ, ਆਹ ਫੈਕਟਰੀ ਆ ਉਹਨਾਂ ਦੀ।
ਈਸਟਰ ਦੀ ਐ ਛੁੱਟੀ ਕੱਲ ਨੂੰ, ਸੰਡੇ ਆ ਨਾ।
ਅੱਛਾ, ਸੰਡੇ ਆ ਪਰ ਈਸਟਰ ਵੀਕਐਂਡ।
ਹਾਂ, ਈਸਟਰ ਵੀਕਐਂਡ ਚੱਲਦਾ।
ਹਾਂਜੀ, ਲਓ ਜੀ ਸਰਦਾਰ ਸਾਹਿਬ ਜੀ ਕੋਲ ਪਹੁੰਚ ਚੁੱਕੇ ਆ। ਕੀ ਹਾਲ ਆ ਜੀ?
ਬਸ ਠੀਕ।
ਕੈਮ ਹੋ ਜੀ?
ਹਾਂਜੀ ਹਾਂਜੀ।
ਆਪਣੀ ਸਿਕਿਉਰਿਟੀ ਲਈ ਖੜਾ ਬਾਈ?
ਯੈਸ, ਸਿਕਿਉਰਿਟੀ ਲਈ।
ਇਹਦਾ ਨਾਮ ਕੀ ਹੈ?
ਨਾਈਟ ਵਾਜੀ ਇਹ ਨਾਈਟ ਵਾਜੀ ਜਿਹਦਾ ਕੀ ਨਾਮ ਆ?
ਨਾਈਟੋ ਜੀ
ਹਾਂ,
ਹੈ ਐਡਵਰਡ। ਐਡਵਰਡ ਜੰਬੋ। ਆਹ ਪਏ ਟਾਇਰ ਹੈ।
ਆ ਟਾਇਰ ਪਏ ਆ।
ਲਓ ਜੀ, ਟਾਇਰ ਹੀ ਟਾਇਰ ਦੇਖ ਲਓ। ਤੇ ਹੁਣ ਇਹਦੇ ਤੇ ਕੀ ਕਰਨਾ ਹੁੰਦਾ ਆਪਾਂ ਟਾਇਰਾਂ ਤੇ?
ਇਹਦੇ ਤੇ ਹੁਣ ਰੀਥ੍ਰੈਡ ਕਰਨਾ ਇਹਨੂੰ, ਮਤਲਬ ਜਾਣ ਕੇ ਇਹਨੂੰ ਗੰਜਾ ਕਰਕੇ ਦੁਬਾਰਾ ਉੱਪਰ ਨਵੀਂ ਲੇਅਰ ਲਾਉਣੀ ਆ।
ਇਹਨੂੰ ਰੀਥਰੈਡ ਬਣਾ ਕਰਨਾ, ਨਵੀਂ ਚੜ ਜਾਣੀ ਹੈ, ਮਤਲਬ ਤੁਸੀਂ ਨਵੇਂ ਬਣਾ ਦੇਣੇ ਆ ਇਹ।
ਹੂੰ
ਸਹੀ ਹੈ ਜੀ।
ਜਾਂਦੇ
ਅੱਛਾ, ਇਹ ਗੰਜੇ ਹੋ ਕੇ ਆਉਣੇ ਆ।
ਇਸੇ ਤਰ੍ਹਾਂ ਹਰ ਰਬੜ ਲਾਉਂਦੇ ਆ।
ਅੱਛਾ, ਗੰਜੇ ਹੋ ਗਏ ਆਹ, ਤੇ ਇਹਦੇ ਉੱਤੇ ਆਹ ਗਲੂ ਲੱਗੀ ਹੋਈ ਆ ਹੁਣ।
ਹੁਣ ਗਲੂ ਲੱਗੀ ਪਈ ਆ।
ਆ ਸਾਰਿਆਂ ਤੇ ਗਲੂ ਨਾਲ ਲੱਗੇ ਹੋਏ ਆ ਗਲੂ। ਤੇ ਇਸ ਤੋਂ ਬਾਅਦ ਇਹ
ਆਹਾ ਹੁਣ ਗਲੂ ਲਾ ਕੇ ਇੱਥੇ ਰੈਡੀ ਹੋ ਗਏ।
ਆਹ ਲੇਅਰ ਲੱਗ ਗਈ ਪੂਰੀ ਉੱਪਰ।
ਲੇਅਰ ਲੱਗ ਗਈ। ਇਹ ਹੁਣ ਚੈਂਬਰ 'ਚ ਪਾਏ ਹੋਏ ਸੀ, ਚੈਂਬਰ 'ਚੋਂ ਕੱਢ ਲਏ।
ਓਕੇ,
ਆਹਾ ਇਹਦੇ ਲਾਉਣੀ ਆ ਹਜੇ।
ਇਹਦੇ ਲਾਉਣੀ ਆ,
ਹਾਂ,
ਇਹਦੇ ਗਲੂ ਲੱਗਣੀ ਆ ਅਜੇ।
ਗਲੂ ਲੱਗੀ ਵੀ ਆ, ਰਬੜ ਰਬੜ ਲਾਉਣੀ ਆ।
ਗਲੂ ਗਲੂ ਲੱਗੀ ਵੀ ਆ, ਮਤਲਬ ਰਬੜ ਲੱਗਣੀ ਆ। ਗਲੂ ਤੋਂ ਬਾਅਦ ਉੱਤੇ ਆਹ ਲੱਗਦੀ ਟੇਪ।
ਹੂੰ ਹਾਂ,
ਹੂੰ, ਆਹ ਜਿਵੇਂ ਆ ਬਾਅਦ ਚ ਤੁਸੀਂ ਇਹਨੂੰ ਰੰਗ ਵੀ ਕਰ ਦਿੰਦੇ ਆ।
ਆਹ ਚੈਂਬਰ ਆ ਇਹਨਾਂ ਦੇ,
ਜਿਹੜੇ ਆਹ ਇਹਦੇ ਵਿੱਚ ਰਹਿੰਦੀ ਆ, ਆਹ ਜਿਹੜੇ ਤਿੰਨ ਆਹ ਚੈਂਬਰ ਆ, ਇਹ 'ਚ ਬਣਿਆ ਤਣੇ।
ਇਹਦੇ ਵਿੱਚ। ਹਾਂ, ਫਿਰ ਉੱਥੇ ਪੱਕੇ ਕਰ ਦੇਣੇ ਆ।
ਤੇ ਇੱਕ ਵਾਰੀ 'ਚ ਕਿੰਨੇ ਟਾਇਰ ਜਾਂਦੇ ਚੈਂਬਰ 'ਚ?
ਡਿਪੈਂਡ ਸਾਈਜ਼ ਆ, ਇੱਕ ਤੇ ਦਸ ਜਾਂਦੇ ਆ, ਇੱਕ ਤੇ ਪੰਦਰਾਂ ਜਾਂਦੇ ਆ।
ਆਹ ਵਿਚਾਲੇ ਵਾਲਾ ਸਾਰਿਆਂ ਨਾਲੋਂ ਵੱਡਾ ਲੱਗਦਾ।
ਇਹ ਵੱਡਾ, ਇਹਦੇ ਇੱਕੀ ਜਾਂਦੇ ਆ, ਇੱਕੀ ਟਾਇਰ
ਕਿੰਨੇ? ਇੱਕੀ ਟਾਇਰ ਇਹਦੇ ਵਿੱਚ ਇੱਕ ਵਾਰੀ 'ਚ ਇੱਕੀ ਟਾਇਰ ਚੱਲ ਜਾਂਦੇ ਆ ਜੀ, ਤੇ ਨਵੇਂ ਬਣ ਜਾਂਦੇ ਆ।
ਉਹ ਟਰੈਕਟਰ ਟਾਇਰਾਂ ਦੀਆਂ।
ਉਹ ਟਰੈਕਟਰ ਵਾਲੇ ਟਾਇਰਾਂ ਦੀਆਂ। ਓ ਵਾਓ। ਲਓ ਜੀ ਦੇਖੋ,
ਉਹ ਟਾਇਰ ਆ ਪਿਆ ਟਰੈਕਟਰ ਦਾ।
ਉਹ ਵਾਲਾ ਟਰੈਕਟਰ ਦਾ, ਇਹਦੀ ਚੌੜੀ ਗੁੱਡੀ ਹੁੰਦੀ ਆ ਜ਼ਿਆਦੇ।
ਹੂੰ ਹੂੰ
ਆਹ ਦੇਖੋ ਜੀ, ਆਹ ਟਰੈਕਟਰ ਦਾ ਟਾਇਰ ਆ, ਤਿਆਰ ਹੋ ਕੇ ਪਿਆ,
ਇਹ ਰੈਡੀ ਹੋ ਗਿਆ ਹੁਣ।
ਰੈਡੀ ਹੋ ਗਿਆ।
ਹੂੰ
ਹੂੰ ਹੂੰ ਹੂੰ ਹੂੰ ਹੂੰ ਤੇ ਪੂਰੀ ਹੀਟ ਚੱਲਦੀ ਹੋਣੀ ਹੈ ਨਾ ਇਹਦੇ ਤੇ ਅੰਦਰ, ਹੀਟੋ ਹੀਟ ਹੋ ਜਾਂਦਾ ਕੰਮ।
ਇਹ ਬਹੁਤ ਜ਼ਿਆਦਾ ਹੁੰਦੀ ਹੈ। ਹੂੰ
ਟਾਇਰ ਬਿਲਕੁਲ ਗੰਦੇ ਕਰ ਦਿੰਦੇ ਜਿਹੜੇ ਟਾਇਰ ਹੈ, ਬਿਲਕੁਲ ਸਾਫ਼ ਕਰ ਦਿੰਦੇ।
ਉਹ ਜਿਹੜੀਆਂ ਗੋਨੇ ਕਰਦੇ
ਉਹ ਵਾਲੀਆਂ ਮਸ਼ੀਨਾਂ ਇਹ।
ਉਧਰ ਆ ਅੰਦਰ।
ਸਾਫ਼ ਕਰਕੇ ਇਹੋ ਜਿਹਾ ਟਾਇਰ ਬਣਦਾ ਫਿਰ। ਇਹਦੇ ਤੇ ਆ ਟੇਪ ਹੀ ਲਾ ਚੜ੍ਹ ਕੇ ਚ ਰਬੜ ਚੜ੍ਹਦੀ ਆ, ਉਹ ਜਿਹੜੀ ਪਈ।
ਹੂੰ ਜਿਹੜੀ ਉਹ ਪਈ ਰਬੜ, ਉਹ ਚੜ੍ਹਨੀ ਆ। ਆਹ ਪਈ ਆ ਜੀ ਰਬੜ ਜਿਹੜੀ ਚੜ੍ਹਦੀ ਆ ਟਾਇਰਾਂ ਦੇ ਉੱਤੇ, ਇਹ ਸਾਰੀ ਟਰੱਕਾਂ ਦੀ ਪਈ ਆ।
ਉੱਤੇ ਵੀ ਉੱਤੇ ਵੀ ਸਟੋਰ ਹੈਗਾ ਵੱਡਾ, ਸਮਾਨ ਪਿਆ ਬਹੁਤ।
ਹੂੰ ਸਮਾਨ ਉੱਤੇ ਸਟੋਰੇਜ ਸਾਰੀ ਉੱਪਰ ਰੱਖੀ ਆ।
ਹੂੰ, ਸਿੱਧਾ ਦੀ ਉੱਪਰ ਆ, ਆਪਾਂ ਉੱਪਰ ਹੀ ਜਾਣਾ ਹੁਣ।
ਚਲੋ।
ਆ ਜਾਓ।
ਪੌੜੀਆਂ ਚੱਲੀਏ ਫਿਰ ਮੇਰੇ ਹਿਸਾਬ
ਪੌੜੀਆਂ ਚੱਲਦੇ ਨਾਲੇ ਫਿਰ ਉੱਥੇ ਲੈ ਜਾਊਂਗਾ।
ਆਹ ਦੇ ਜੀ ਟਾਇਰ ਹੋਏ ਪਏ ਜਮਾਂ ਹੀ ਗੰਜੇ, ਨਾਲੇ ਖੁਰਚੇ ਪਏ ਆ। ਆ ਜਿਵੇਂ ਇੱਥੋਂ ਪਾਟੇ ਹੁਣ।
ਮੁੰਡੇ।
ਹੂੰ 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 ਇਹ ਆ ਗਿਆ ਜੀ ਵੇਅਰ ਹਾਊਸ। ਇੱਥੇ ਪਿਆ ਸਾਰੇ ਟਾਇਰ ਬਣਾ ਕੇ ਵੀ ਇੱਥੇ ਰੱਖਦੇ ਆ ਤੇ ਥ੍ਰੈਡਾਂ ਵਾਲੀਆਂ ਚੀਜ਼ਾਂ ਵੀ ਇੱਥੇ ਪਈਆਂ।
ਹੂੰ ਤੇ ਆਹ ਜਿਹੜੇ ਰੀਰ ਥਰਡ ਆ ਰਬੜਾ।
ਆਹ ਸਕਿੱਡਾਂ ਪਈਆਂ, ਆਹ ਰਬੜਾਂ ਪਈਆਂ,
ਆਹ ਰਬੜਾਂ ਜਿਹੜੀ ਟਾਇਰਾਂ ਤੇ ਲੱਗਦੀ।
ਇਹ ਰਬੜ ਹੈ,
ਆਹ ਪੁਰਾਣੇ ਟਾਇਰ।
ਇਹਦੇ ਚ ਰਬੜ ਹੈ।
ਅਜੇ ਦੇ ਨੰਬਰ ਲੱਗੇ ਆ ਪੁਰਾਣੇ।
ਹੂੰ, ਆਹ ਪੁਰਾਣੇ ਪਤਾ ਲੱਗ ਜਾਂਦਾ ਦੇਖ ਕੇ।
ਹਾਂ ਦੇਖ ਕਸਮ ਵਾਲੇ ਜੇ
ਹਾਂ,
ਹੂੰ
ਨਵੇਂ ਤਾਂ ਫਿਰ ਹੁਣ ਸਾਫ਼ ਹੋ ਜਾਂਦੇ ਪੂਰੇ, ਥ੍ਰੈਡ ਨਵਾਂ।
ਆ ਸਾਰੇ ਰੀਰ ਥਰਡ ਜਿਹੜੇ ਆ ਪਏ।
ਆ ਸਾਰੇ ਰੀ ਥ੍ਰੈਡ ਹੀ ਹੈ। ਦੇਖੋ ਬਈ ਐਂ ਬਣ ਜਾਂਦਾ ਟਾਇਰ ਨਵਾਂ।
ਹਾਂ, ਬਹੁਤ ਟਰੱਕ ਆ ਯਾਰ।
ਟਰੱਕ ਹੀ ਟਰੱਕ ਆ, ਦੂਰ ਦੂਰ ਸ਼ਹਿਰ ਆ ਇੱਥੇ।
ਹੂੰ ਪਿੰਡਾਂ 'ਚ ਜਾਂਦੇ ਆ ਗੱਡੀਆਂ।
ਮੰਬਾਸੇ ਨੂੰ ਕਿੰਨੇ। ਹੂੰ ਲਓ ਜੀ ਦੇਖੋ ਉਧਰ ਉਹ ਟਰੈਕਟਰ ਤੇ ਪਏ ਸਾਰੇ। ਟਰੈਕਟਰ ਦੀ ਥ੍ਰੈਡ ਹੋਰ ਤਰ੍ਹਾਂ ਦੀ ਆਉਂਦੀ ਆ?
ਹਾਂ,
ਨਹੀਂ, ਉਹ ਉਹ ਇਹਦੇ ਚ
ਉਹ ਜਿਹੜੀ ਵਿੱਚ ਹਾਂ, ਉਹ ਇਹਨਾਂ ਦਾ ਵਿਆਹ ਆ।
ਆ ਵੇ ਟਰੈਕਟਰ ਦੇ ਟਾਇਰ।
ਉਹਦਾ ਉਹ ਤਾਂ ਬੰਦ ਨਹੀਂ,
ਹੂੰ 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 ਹੂੰ
ਉਹ ਸੁੱਕ ਜਾਂਦੇ ਨਾ, ਇਸ ਕਰਕੇ ਬੰਦ ਕਰ।
ਬਿਲਕੁਲ ਸਹੀ। ਤੇ ਆਹ ਟਰੈਕਟਰ ਦੇ ਮੂਹਰਲੇ ਟਾਇਰ ਆ, ਆਹਾ ਛੋਟੀ ਕੈਂਟਰ ਦੇ ਆ,
ਕਿਹੜੇ? ਇਹ ਜਿਹੜੀ ਛੋਟੀ ਕੈਂਟਰ ਨਹੀਂ ਆਉਂਦੀ ਕੀ?
ਕੈਂਟਰ
ਛੋਟੀ ਕੈਂਟਰ,
ਛੋਟੀ।
ਹੈ, ਕੈਂਟਰ ਮਿਰਚ
ਹਾਂ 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 ਹਾਂ
ਮਿਸਟਰ ਬਿਸ਼ ਕੈਂਟਰ ਤੁਹਾਡੇ ਵੀ ਉੱਥੇ ਹੈ?
ਆਹ ਹੋਵੇ ਇਹ ਆਉਂਦੇ ਆਪਣੀ
ਆਉਂਦੀ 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 ਆ।
ਹਾਂ,
ਜਾਪਾਨੀ ਹੈ।
ਵੀ ਹੈ ਮਿਸਟਰ ਬਿਸ਼ ਕੈਂਟਰ ਜੀ।
ਮਿਟਸੁਬਿਸ਼ੀ।
ਹੂੰ
ਲਓ ਜੀ ਲਓ।
ਉਸ
ਲਓ ਜੀ ਪਹੁੰਚ ਗਏ ਸੀਗੇ ਵਰਕਸ਼ਾਪ ਤੇ, ਤੇ ਹੁਣ ਪ੍ਰਸ਼ਾਦਾ ਤੁਹਾਡੇ ਸਾਹਮਣੇ ਆ। ਆਉਂਦਿਆਂ ਨੂੰ ਪ੍ਰਸ਼ਾਦਾ ਕਹਿੰਦੇ ਪਹਿਲਾਂ ਖਾ ਫੇਰ ਗੱਲ ਅਗਲੀ ਕਰਨੀ ਆ। ਤੇ ਹੁਣ ਮੈਂ ਲੱਗਿਆ ਖਾਣ। ਤੁਸੀਂ ਖਾ ਲਿਆ ਡੈਡੀ?
ਖਾਲੇ ਖਾਲੇ, ਬਹੁਤ ਸਵਾਦ
ਸਾਰਿਆਂ ਨੇ ਖਾ ਲਿਆ।
ਸਾਰਿਆਂ ਨੇ ਖਾ ਲਿਆ।
ਨਜ਼ਾਰਾ ਆ ਗਿਆ।
ਉਹਨਾਂ ਦੀ ਸਾਰੀ ਫੈਮਿਲੀ ਵੀ ਇੱਥੇ ਬੈਠੀ ਆ, ਸਾਰੇ ਜਾਣੇ ਆ। ਉਹ ਵੀਰ ਜੀ ਸਾਨੂੰ ਲੈਣ ਆਏ ਸੀ, ਪਰ ਮੈਂ ਉਦੋਂ ਨਹਾਤਾ ਹੀ ਨਹੀਂ ਸੀ ਅਜੇ। <laughs> ਮੈਂ ਨਹਾਤਾ ਤੇ ਆਇਆ। ਹੋਰ ਸੁਣਾਓ ਜੀ। ਆ ਬੈਠੇ ਆ ਸਰਦਾਰ ਵੱਡੇ ਜੀ, ਇਹ ਮੇਰੇ ਦਾਦਾ ਜੀ ਆ, ਗ੍ਰੈਂਡਫਾਦਰ, ਡੈਡੀ ਦੇ ਫੁੱਫੜ ਜੀ ਆ।
ਹੂੰ
ਹਾਂਜੀ, ਇਹ ਮੇਰੇ ਚਾਚਾ ਜੀ ਕੇ ਫੁੱਫੜ ਜੀ ਆ ਵੀ ਫੁੱਫੜ ਜੀ ਆ।
ਇਹ ਫੁੱਫੜ ਜੀ, ਇਹ ਵੀ ਫੁੱਫੜ ਆ।
ਇਹ ਵੀ
ਇਹ ਫੁੱਫੜਾਂ ਦਾ ਸ਼ਹਿਰ ਹੈ।
ਫੁੱਫੜਾਂ ਦਾ ਸ਼ਹਿਰ ਹੈ। ਅਕਾਊਂਟੈਂਟ ਸਾਹਿਬ ਨੇ ਜੀ।
ਬਸ ਮੇਰੇ ਫੁੱਫੜਾ, ਬਸ ਜਵਾਕਾਂ ਦੇ ਫੁੱਫੜਾ।
ਠੀਕ ਹੈ ਜੀ, ਜਵਾਕਾਂ ਦੇ ਫੁੱਫੜਾ। ਤੇ ਉਧਰ ਸਾਹਮਣੇ ਕਿਚਨ ਆ ਜਿਹਦੇ 'ਚ ਖਾਣਾ ਬਣ ਕੇ ਆਇਆ। ਹੁਣ ਮੈਂ ਖਾਣਾ, ਠੀਕ ਆ, ਤੁਸੀਂ ਦੇਖੋ ਮੈਂ ਖਾਣ ਲੱਗਿਆ। ਲਓ ਜੀ, ਵਰਕਸ਼ਾਪ ਤੋਂ ਤੁਰ ਪਏ, ਪ੍ਰਸ਼ਾਦਾ ਛਕ ਕੇ ਰੋਟੀਆਂ ਖਾਧੀਆਂ, ਨਾਲ ਹੀ ਨੀਂਦ ਆਉਣੀ ਸ਼ੁਰੂ ਹੋ ਗਈ। ਚਾਹ ਪੀਤੀ, ਚਾਹ ਬੇਅਸਰ, ਚਾਹ ਨੇ ਨਹੀਂ ਅਸਰ ਕੀਤਾ।
ਚਾਹ ਅਸਰ ਹੌਲੀ ਹੌਲੀ ਕਰਕੇ ਨੀਂਦ ਆਉਂਦੀ ਹੈ ਨਾ ਪਰ ਚਾਹ ਬਹੁਤ ਸਵਾਦ ਲੱਗੀ ਮੈਨੂੰ।
ਹਾਂ, ਤੇ ਆ ਵੀਰਾ ਸਾਨੂੰ ਛੱਡਣ ਚੱਲਿਆ ਵਾ, ਤੁਹਾਡੇ ਸਾਹਮਣੇ ਬੈਠੇ ਆ। ਤੇ ਆ ਸਾਰੀਆਂ ਫੈਕਟਰੀਆਂ ਹੀ ਫੈਕਟਰੀਆਂ ਜੀ, ਇੱਧਰ ਫੈਕਟਰੀਆਂ ਹੀ ਫੈਕਟਰੀਆਂ, ਬਹੁਤ ਫੈਕਟਰੀਆਂ। ਇਹ 'ਚ ਤੁਸੀਂ ਦੇਖੇ ਟਾਇਰ ਕਿਵੇਂ ਬਣਦੇ ਆ, ਕਿਵੇਂ ਪੁਰਾਣੇ ਐਕਸਪਾਇਰ ਟਾਇਰ ਨੂੰ ਨਵਾਂ ਨਵੀਂ ਜਾਨ ਦੇ ਦਿੱਤੀ ਜਾਂਦੀ ਆ। ਇਹ ਤੁਸੀਂ ਦੇਖੀ।
ਭੂਆ ਜੀ ਨੇ ਮੈਨੂੰ ਚਾਹ ਪੱਤੀ ਦਿੱਤੀ ਹੈ ਨਾਲੇ, ਹਾਂ ਸਪੈਸ਼ਲ।
ਅੱਛਾ, ਅਫਰੀਕਨ ਚਾਹ ਪੱਤੀ। ਓ ਓ ਯਾ, ਆ ਲਓ ਜੀ ਚਾਹ ਪੱਤੀ।
ਨਾਲੇ ਮੈਂ ਕੱਪ ਵੀ ਦਿੰਦੇ ਸੀ, ਮੈਂ ਕੱਪ, ਮੈਂ ਕਿਹਾ ਭੂਆ ਜੀ ਰਹਿਣ ਦੋ ਕੱਪ ਨੂੰ, ਆਹ ਸ਼ਾਲ ਦਿੱਤਾ ਨਾਲ।
ਹੂੰ ਕੱਪ, ਹਾਂ, ਤੇ ਸ਼ਾਲ, ਸ਼ਾਲ ਤੇ ਨਾਲੇ ਚਾਹ ਪੱਤੀ। ਚਾਹ ਪੱਤੀ ਦੇ ਵੀ ਤਿੰਨ ਡੱਬੇ ਆ ਬਾਈ ਜੀ। ਹੁਣ ਚਾਹ ਆਪਾਂ ਜੰਗਲਾਂ 'ਚ ਪਹਾੜਾਂ 'ਚ ਜਾ ਕੇ ਆਹੀ ਪੀਣੀ ਆ। ਇੱਧਰ ਵੇਖੋ, ਅਨਾਨਾਸ ਫਰੂਟ ਵਾਲੇ ਪਏ। ਲੈਣਾ ਮੰਮੀ ਇੱਥੋਂ ਕੋਈ?
ਅਨਾਨਾਸ ਲੈਣਾ, ਆਵਾਕਾਡੋ ਨਹੀਂ ਖਾਧਾ ਇੱਥੇ ਤਾਂ, ਉਹ ਖਾਣਾ ਸੀ, ਕੋਈ ਨਹੀਂ,
ਤੇ ਇੱਥੋਂ ਲੈ ਲੈਣੇ ਦੋ ਆਵਾਕਾਡੋ ਕਾਲੀ ਤੋਂ।
ਤਾਂ ਪੱਕੇ ਹੀ ਨਹੀਂ ਆਪਣੇ। ਆਹ ਪਏ ਢੇਰ ਲੱਗੇ ਪਏ ਅੰਬਾਂ ਦੇ।
ਹਾਂ
ਆਵਾਗਾਡੋ ਉੱਥੋਂ ਗਾਂਹ ਆਪਾਂ ਜਿੱਧਰ ਜਾਣਾ ਨਾ, ਬਿਲਕੁਲ ਫਿਰ ਰਾਹ 'ਚ ਸਬਜ਼ੀਆਂ ਸੁਬਜ਼ੀਆਂ ਹੋਰ ਕੁਛ ਬਹੁਤ ਕੁਛ ਹੁੰਦਾ।
ਹਾਂਜੀ ਬਿਲਕੁਲ। ਬਾਕੀ ਅੱਜ ਹੈਗੀ ਜੀ ਰਿਸੈਪਸ਼ਨ ਪਾਰਟੀ ਵਿਆਹ ਦੀ, ਤੇ ਸਮਝ ਲਓ ਵਿਆਹ ਦਾ ਹੁਣ ਆਖਰੀ ਫੰਕਸ਼ਨ ਆ ਅੱਜ ਰਾਤ, ਉਸ ਤੋਂ ਬਾਅਦ ਵਿਆਹ ਸਮਾਪਤ। ਤੇ ਕੱਲ ਨੂੰ ਆਪਾਂ ਜਾ ਰਹੇ ਹਾਂ ਮਕਿੰਡੋ ਸਾਹਿਬ ਗੁਰਦੁਆਰਾ ਦੇਖਣ ਵਾਸਤੇ, ਤੇ ਕੱਲ ਨੂੰ ਮਕਿੰਡੋ ਸਾਹਿਬ ਜਾਵਾਂਗੇ, ਤੁਹਾਨੂੰ ਮਕਿੰਡੋ ਸਾਹਿਬ ਦੇ ਦਰਸ਼ਨ ਕਰਾਉਣੇ ਆ।
ਪੱਗ ਕਿਹੜੀ ਬਣਾ ਬਣਾ- ਬੰਨਣੀ ਅੱਜ ਕਮਲ?
ਕਾਲੀ
ਨਹੀਂ, ਉਹ ਹੀ ਬੰਨਣੀ ਅਫਰੀਕਾ ਵਾਲੀ
ਨਹੀਂ, ਬੰਦੇ ਆਈ ਮੀਨ ਬੰਦੇ ਵਾਲੀ ਨਹੀਂ, ਪੰਜਾਬੀਆਂ ਵਾਲੀ,
ਚਾਹ
ਇੰਡੀਆ ਵਾਲੀ, ਇੰਡੀਅਨ ਸਟਾਈਲ ਬਣਨੀ ਹੈ, ਪਟਿਆਲਾ ਸ਼ਾਹੀ
ਪੇਚਾਂ ਵਾਲੀ
ਨਹੀਂ, ਪਟਿਆਲਾ ਸ਼ਾਹੀ ਵਾਲ ਪੱਗ ਆਪਾਂ ਆਪਣੀ ਵਾਲੀ ਬੰਨਾਂਗੇ,
ਕਿਆ ਬਲਾਂ ਵਾਲੀ ਬੰਨਣੀ? ਹਾਂ,
ਦੂਜੀ ਵੀ ਬਣ ਸਕਦਾ ਹੈ ਤਾਂ ਕਹਿਣਾ ਕਾਲੇ ਨੂੰ ਕਹਿਣਾ ਪੈਣਾ ਵੀ ਆ।
ਪੁੱਛ ਲੈ ਕਾਲੇ ਨੂੰ।
ਲਓ ਜੀ, ਮੈਂ ਤੇ ਕਨਮ ਆਏ ਆ ਮਾਲ ਦੇ ਵਿੱਚ ਐਨਰਜੀ ਡਰਿੰਕ ਲੈਣ। ਐਨਰਜੀ ਡਰਿੰਕ ਲੈਨੇ ਆ ਤੇ ਫਿਰ ਵਰਕਆਊਟ ਕਰਦੇ ਆ। ਡੋਲੇ ਪੰਪ ਕਰਕੇ ਪਾਰਟੀ ਤੇ ਜਾਵਾਂਗੇ ਫਿਰ ਅਸੀਂ ਅੱਜ। ਉਹ ਸਾਹਮਣੇ ਇਹਨਾਂ ਨੇ ਆਟੋ ਲਾਇਆ ਹੋਇਆ, ਟੈਂਪੂ ਤੇ ਅੰਗੂਰ ਵਿਕ ਰਹੇ ਆ। ਯਾਰ ਹੈਟ ਵੀ ਸੋਹਣੀ ਆ ਇਹਨਾਂ ਕੋਲੇ, ਉਹ ਪਈ ਆ ਸਫਾਰੀ ਵਾਲੀਆਂ। Let's ask someone. Why we India Red Bull ਇੱਕ ਸੌ ਵੀਹ ਦੀ ਹੈ ਨਾ? ਲਓ ਜੀ, ਇਹ ਵਾਲਾ ਵਲੌਗ ਇੱਥੇ ਹੀ ਰੱਖਦੇ ਹਾਂ। ਹੁਣ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਪਾਰਟੀ ਤੇ ਚੱਲਦਾ, ਇਹ ਤੋਂ ਬਾਅਦ ਪਾਰਟੀ ਤੇ ਜਾ ਕੇ ਮਿਲਦੇ ਹਾਂ ਤੁਹਾਨੂੰ ਸਾਰਿਆਂ ਨੂੰ। So bye bye, take care.